ਮੰਮੀ, ਆ ਮੈਂ ਨਵਾਂ ਸੂਟ ਪਾਇਆ ਅੱਜ, ਪਹਿਲੇ ਦਿਨ ਹੀ ਪਾਇਆ, ਸੋਹਣਾ ਲੱਗਣ ਡਿਆ।
ਬੜਾ ਸੋਹਣਾ ਲੱਗਾ ਹੈ। ਕਿੱਥੋਂ ਲਿਆ ਸੀ?
ਬਟਾਲੇ ਲਿਆ ਸੀ, ਉਦੋਂ ਬਟਾਲੇ ਆਈ ਹਾਂ ਨਾ ਤੇ ਉੱਥੋਂ ਲਿਆ ਸੀ।
ਮਾਵਾਂ ਨੂੰ ਤੇ ਧੀਆਂ ਦੇ ਸੂਟ ਪਾਏ ਸੋਹਣੇ ਹੀ ਲੱਗਦੇ ਆ। ਇਹ ਗੱਲ ਤੂੰ ਮੈਨੂੰ ਕਿਉਂ ਪੁੱਛ ਰਹੀ ਹੈ?
ਮੰਮੀ, ਆਹ ਗੱਲ ਪਤਾ ਮੈਂ ਕਿਉਂ ਪੁੱਛਣ ਡਈ ਆ? ਅੱਗੇ ਮੈਂ ਜਦੋਂ ਵੀ ਕੋਈ ਨਵਾਂ ਸੂਟ ਪਾਉਂਦੀ ਹੁੰਦੀ ਸੀ ਨਾ, ਤੇ ਅਮਰ ਕਹਿੰਦਾ ਹੁੰਦਾ ਸੀ ਤੂੰ ਨਵਾਂ ਲਿਆ, ਤੇ ਮੈਂ ਕਹਿਣਾ ਆਹੋ, ਤੇ ਅਮਰ ਨੇ ਕਹਿਣਾ ਬੜਾ ਹੀ ਜਚਣ ਡਿਆ ਸੂਟ।
ਹੂੰ।
ਤੇ ਹੁਣ ਜਿੰਨੀ ਵਾਰੀ ਮੈਂ ਜਦੋਂ ਵੀ ਕੋਈ ਨਵਾਂ ਸੂਟ ਪਾਇਆ ਨਾ, ਮੈਨੂੰ ਕੋਈ ਕਹਿੰਦਾ ਹੀ ਨਹੀਂ ਹੈ ਵੀ ਤੈਨੂੰ ਸੂਟ ਬੜਾ ਸੋਹਣਾ ਲੱਗਣ ਡਿਆ ਜਾਂ ਤੂੰ ਨਵਾਂ ਪਾਇਆ। ਫੇਰ ਚੱਲ ਤੁਸੀਂ ਰਾਤ ਦੇ ਆਏ ਸੀ ਤੇ ਮੈਂ ਰੱਬ ਵੱਲੋਂ ਹੀ ਚਲਾ ਸੂਟ ਪਾ ਲਿਆ, ਅੱਜ ਭੂਆ ਕੋਲ ਜਾਣਾ ਸੀ, ਤੇ ਮੈਂ ਕਿਹਾ ਚੱਲ ਮੰਮੀ ਨੂੰ ਹੀ ਅੱਜ ਪੁੱਛ ਲੈਣੀ ਆ ਵੀ ਮੈਨੂੰ ਸੂਟ ਸੋਹਣਾ ਲੱਗਾ।
ਜਾਂ ਆਦਮੀ ਨੂੰ ਸੂਟ ਸੋਹਣੇ ਲੱਗਦੇ ਪਾਏ ਜਾਂ ਮਾਵਾਂ ਨੂੰ ਸੋਹਣੇ ਲੱਗਦੇ ਪਾਏ। ਧੀਆਂ ਤਾਂ ਹੀ ਸੋਹਣੀਆਂ ਲੱਗਦੀਆਂ ਵੀ ਮਾਵਾਂ ਨੇ ਕਿੱਡੇ ਸੋਹਣੀਆਂ ਬਣੀਆਂ ਆਪਣੀਆਂ ਹੁੰਦੀਆਂ ਨੇ।
ਚੱਲ ਕੋਈ ਨਹੀਂ, ਵੀ ਮਨ ਨਾ ਖਰਾਬ ਕਰੋ, ਇਹ ਮੈਂ ਉਦਾਂ ਹੀ ਗੱਲ ਪੁੱਛ ਲਈ, ਮੈਂ ਨਵਾਂ ਸੂਟ ਜੋ ਪਾਇਆ। ਅੱਗੇ ਅਮਰ ਜੀ ਕਹਿੰਦਾ ਹੁੰਦਾ ਸੀ ਚੱਲ ਚੱਲੀ ਆ ਫਿਰ, ਵੇਖਾਂ ਅੱਜ ਕਿੰਨੀ ਟੌਰ ਕੱਢੀ ਕਿਤੇ ਇਹਨੇ। ਤੇ ਮੇਰੇ ਉਦਾਂ ਹੀ ਦਿਲ ਚ ਆਇਆ ਤੇ ਮੈਂ ਤੁਹਾਨੂੰ ਉਦਾਂ ਹੀ ਚੱਲ ਅੱਜ ਇਹ ਗੱਲ ਪੁੱਛ ਲਈ ਹੈ।
ਅੱਛਾ, ਮਨ ਨਾ ਖਰਾਬ ਕਰੇ ਹੈ, ਕੋਈ ਗੱਲ ਨਹੀਂ।
ਆਹੋ, ਚੱਲ ਕੋਈ ਨਹੀਂ।
ਹਾਂ।